ਮੇਰਾ ਫਾਇਦਾ ਕੀ ਹੋਇਆ ਜੀ ਸਰਪੰਚ ਬਣਨ ਦਾ? ਦੋ ਗਲੀਆਂ ਉਹਨਾਂ ਨੇ ਸਾਡੀ ਮਨਜ਼ੂਰੀ ਤੋਂ ਬਿਨਾਂ ਹੀ ਚਿੰਤੀਆਂ ਆਪ ਹੀ। ਉਹ ਕਹਿੰਦਾ ਵੀ ਅਸੀਂ ਐਮਐਲਏ ਦੇ ਬੰਦੇ ਆ, ਅਸੀਂ ਆਪ ਕੰਮ ਚਲਾਵਾਂਗੇ ਸਾਰਾ। ਤੇ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਵੀ ਐਂ ਕਰਕੇ ਭਾਈ ਤੁਸੀਂ ਵੀ ਮੈਂ ਸਰਪੰਚ ਹੈਗਾ, ਮੈਂ ਹਿਸਾਬ ਕਿਤਾਬ ਦੇਣਾਗਾ, ਵੀ ਇਹਨੂੰ ਪਾਸ ਕੌਣ ਕਰੂਗਾ, ਮੇਰੇ ਸਾਈਨ ਹੋਣਗੇ ਤਾਂ ਪਾਸ ਫੇਰ ਹੋਊਗੀ। ਉਹ ਸਾਡੇ ਗਲ ਪੈ ਗਏ ਜੀ, ਧਮਕੀਆਂ ਦੇਣ ਲੱਗ ਗਏ ਮੈਨੂੰ। ਕਹਿੰਦੇ ਤੂੰ ਕੌਣ ਹੁੰਨਾ, ਤੂੰ ਆਪਦੇ ਘਰੇ ਜਾ, ਜੇ ਵੱਧ ਘੱਟ ਗੱਲ ਕਰੀ ਤਾਂ ਤੂੰ ਹਿਸਾਬ ਲਾ ਲਈ। ਨਾ ਕੋਈ ਅਸੀਂ ਮਤਾ ਪਾਇਆਗਾ ਵੀ ਬਣਾਉਣੀ ਆ, ਨਾ ਹੀ ਉਹ ਮਨਜ਼ੂਰ ਹੋਈ ਹੈ। ਤੇ ਉਹ ਕਹਿੰਦੇ ਵੀ ਸਾਡੀ ਪਾਵਰ ਹੈਗੀ, ਸਾਡੇ ਐਮਐਲਏ ਸਾਡੇ ਨਾਲ ਹੈ ਤੇ ਅਸੀਂ ਤਾਂ ਐਂ ਕਰਾਂਗੇ ਜੀ। ਹਜੇ ਵੀ ਕੰਮ ਚੱਲੀ ਜਾਂਦਾ ਜੀ, ਉਹ ਤਿੰਨ ਦਿਨ ਹੋ ਗਏ।
ਉਹ ਫਿਰ ਆਮ ਆਦਮੀ ਪਾਰਟੀ ਦੇ ਝਾੜੂ ਦੇ ਬੰਦੇ ਨੇ ਉਹ?
ਝਾੜੂ ਦੇ ਬੰਦੇ ਆ ਜੀ ਦੋਨੇ, ਇਹ ਮੇਰੇ ਤੋਂ ਹਾਰੇ ਹੋਏ ਬੰਦੇ ਆ ਜੀ।
ਹਾਂ।
ਅਸੀਂ ਇੱਕ ਸੌ ਪੈਂਹਠ ਵੋਟਾਂ ਤੇ ਇੱਕ ਸੌ ਚੁਹੱਤਰ ਵੋਟਾਂ ਤੇ ਇਹਨਾਂ ਤੋਂ ਜਿੱਤੇ ਹੋਏ ਆ ਜੀ। ਉਹ ਹਾਰ ਨਹੀਂ ਮੰਨ ਰਹੇ ਜੀ। ਮੌਕਾ ਤਾਂ ਵੀਡੀਓ ਸਾਹਿਬ ਦੇਖ ਕੇ, ਪਰ ਕਾਰਵਾਈ ਹਜੇ ਸਾਡੇ ਹੱਥ 'ਚ ਨਹੀਂ ਆਈ ਜੀ।
ਹੂੰ
ਕੋਈ ਬਣਦੀ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਹੈ ਜੀ।
ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਤਾਂ ਆਪਦੇ ਲੈਵਲ ਤੇ ਆਪ ਹੀ ਬਣਾ ਰਹੇ ਹਾਂ।
ਅੱਛਾ ਜੀ, ਪਰ ਆਪਦੇ ਲੈਵਲ ਤੇ ਸਰਕਾਰੀ ਗਲੀ ਕੋਈ ਕਿਵੇਂ ਬਣਾ ਸਕਦਾ ਜੀ?
ਉਹ ਕਹਿੰਦੇ ਵੀ ਅਸੀਂ ਟਾਈਲਾਂ ਅਸੀਂ ਆਪਣੀਆਂ ਆਪ ਦੀਆਂ ਲਿਆਵਾਂਗੇ, ਇਹਨਾਂ ਦੀ ਆਪ ਦੀ ਫੈਕਟਰੀ ਹੈ ਜੀ ਤੇ ਆਪ ਹੀ ਕੰਮ ਚਲਾਵਾਂਗੇ, ਵੀ ਸਰਪੰਚ ਕੌਣ ਹੁੰਦਾ ਹੈਗਾ।
ਹੂੰ ਕੋਈ ਐਮਐਲਏ ਦੇ ਨਾਲ ਜਾਂ ਐਮਐਲਏ ਦੇ ਬੰਦਿਆਂ ਦੇ ਨਾਲ ਮਿਲਵਰਤਨ ਇਹਨਾਂ ਬੰਦਿਆਂ ਜਿਨ੍ਹਾਂ ਤੁਸੀਂ ਨਾਮ ਲੈ ਰਹੇ ਉਹਨਾਂ ਦਾ ਹੈ?
ਮੰਨ ਕੇ ਚਲੋ ਗੂੜਾ ਸੰਬੰਧ ਹੈ, ਇਹ ਹਰ ਰੋਜ਼ ਇਹਦੀ ਕੋਠੀ 'ਚ ਹੀ ਰਹਿੰਦੇ ਆ ਜੀ, ਬੱਲ ਸਾਹਿਬ ਦੀ 'ਚ ਤੇ ਬਲਜਿੰਦਰ ਕੌਰ ਦੀ 'ਚ।
ਹੂੰ
ਇਹਨਾਂ ਦਾ ਕੰਮ ਸਾਰਾ ਇਕੱਠਾ ਹੀ ਹੈ ਜੀ। ਯੂਨੀਅਨ 'ਚ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਗੁਰਲਾਬ ਸਿੰਘ। ਇਹ ਸਾਰਾ ਕੰਮ ਗੇਮ ਹੈ ਜੀ, ਘਪਲੇਬਾਜ਼ੀ ਕਰੀ ਜਾਂਦੇ ਆ, ਪੈਸਾ ਇਕੱਠੇ ਕਰਨ ਦੇ ਢੰਗ ਹੈ ਜੀ।
ਹੂੰ ਸਰਪੰਚ ਰਹੇ ਹੋ, ਐਸਾ ਕੁਝ ਦੇਖਿਆ ਸਰਪੰਚੀ ਦੇ ਵਿੱਚ ਵੀ ਸਰਪੰਚ ਦੀ ਮਨਜ਼ੂਰੀ ਤੋਂ ਬਿਨਾਂ ਹੀ ਸਭ ਕੁਝ ਚੱਲਦਾ ਹੋਵੇ?
ਪਹਿਲਾਂ ਵੀ ਸਰਕਾਰਾਂ ਰਹੀਆਂ, ਹੋਰ ਵੀ ਇਹੋ ਜਿਹਾ ਪਹਿਲੀ ਵਾਰ ਦੇਖ ਰਹੇ ਹਾਂ। ਹਟਾਉਣ ਦੇ ਬਾਵਜੂਦ ਕਿੱਥੇ ਤਾਂ ਉਹਨਾਂ ਨੇ ਕੰਮ ਹਟਾਉਣਾ ਸੀ, ਉੱਥੋਂ ਹਟਾਉਣ ਦੇ ਬਾਵਜੂਦ ਵਧਾ ਰਹੇ ਹੈ। ਹੋਰ ਇੱਕ ਸਾਡੇ ਸੜਕ ਤੇ ਆਉਣੇ ਨੂੰ ਰਾਹ ਜਾਂਦਾ, ਉੱਥੇ ਹੋਰ ਟਾਈਲਾਂ ਸਿੱਟੀ ਜਾਂਦੇ ਆ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਰਪੰਚ ਪਿੰਡ ਦਾ ਮਾਲਕ ਹੁੰਦਾ ਆ। ਪਿੰਡ ਦੇ ਲੋਕ ਵੋਟਾਂ ਇਸ ਕਰਕੇ ਪਾਉਂਦੇ ਨੇ ਕਿ ਭਾਈ ਸਾਡੇ ਪਿੰਡ ਦੇ ਵਿੱਚ ਜੋ ਕਾਰਜ ਹੋਣੇ ਨੇ, ਸਾਡੇ ਪਿੰਡ ਦੇ ਵਿੱਚ ਜੋ ਵਿਕਾਸ ਦਾ ਕੰਮ ਹੋਣਾ ਆ, ਉਹ ਇਸ ਸਰਪੰਚ ਦੇ ਜ਼ਰੀਏ ਹੋਣਾ ਆ। ਪਰ ਜੇਕਰ ਪਿੰਡ ਦੇ ਵਿੱਚ ਕਾਰਜ ਹੋਣ, ਪਿੰਡ ਦੇ ਵਿੱਚ ਕੰਮ ਹੋਣ ਤੇ ਸਰਪੰਚ ਦੀ ਮਨਜ਼ੂਰੀ ਤੋਂ ਬਿਨਾਂ ਹੋ ਜਾਣ, ਸੱਤਾਧਿਰ ਪਾਰਟੀ ਦੇ ਇਲਜ਼ਾਮ ਲੱਗਣ ਕਿ ਸੱਤਾਧਿਰ ਪਾਰਟੀ ਇਹ ਕਰਵਾ ਰਹੀ ਆ, ਤਾਂ ਫਿਰ ਇਹ ਦੱਸੋ ਕਿ ਸਰਪੰਚ ਚੁਣਨ ਦਾ ਫਾਇਦਾ ਕੀ? ਐਸਾ ਹੀ ਕੁਝ Jajjal ਪਿੰਡ ਦੇ ਵਿੱਚ ਹੋ ਰਿਹਾ ਆ। ਮੇਰੇ ਨਾਲ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਹੋਣਗੇ, ਪੂਰੀ ਕਹਾਣੀ ਕੀ ਆ ਇਹਨਾਂ ਦੀ ਜ਼ੁਬਾਨੀ ਜਾਣਾਂਗੇ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਪੂਰੀ ਕਹਾਣੀ ਦੱਸਿਓ, ਕਿਉਂਕਿ ਸਾਡੇ ਵੀ ਧਿਆਨ ਦੇ ਵਿੱਚ ਇਹ ਮਸਲਾ ਆਇਆ, ਸਰਪੰਚ ਤੁਸੀਂ ਬਣੇ, ਕੰਮ ਕੋਈ ਹੋਰ ਕਰਵਾਈ ਜਾਂਦਾ, ਪੂਰੀ ਕਹਾਣੀ ਹੈ ਕੀ?
ਇਹ ਜੀ ਮੈਂ ਮਲਕੀਤ ਸਿੰਘ ਸਰਪੰਚ Jajjal, ਮੌਜੂਦਾ ਸਰਪੰਚ ਹੈ ਜੀ ਮੈਂ।
ਜੀ।
ਸਾਡੇ ਨਾ ਜੀ ਪੰਜ ਗਲੀਆਂ ਪਾਸ ਹੋਈਆਂ ਸੀਗੀਆਂ ਜੀ।
ਜੀ।
ਉਹ ਪੰਜ ਗਲੀਆਂ ਅਸੀਂ ਮਨਜ਼ੂਰੀ ਲੈਣੀ ਸੀਗੀ ਹਜੇ।
ਹੂੰ।
ਮਨਜ਼ੂਰੀ ਲੈਣ ਤੋਂ ਪਹਿਲਾਂ ਹੀ ਜਿਹੜੇ ਦੋ ਅਨਸਰ ਹੈ ਜੀ, ਲਾਭ ਸਿੰਘ, ਗੁਰਲਾਬ ਸਿੰਘ ਅਤੇ ਚਮਕੌਰ ਸਿੰਘ, ਉਹ ਕਹਿੰਦੇ ਵੀ ਸਾਨੂੰ ਐਮ ਐਲ ਏ ਸਾਹਿਬ ਨੇ ਹੁਕਮ ਦਿੱਤਾ ਵੀ ਅਸੀਂ ਪਿੰਡ 'ਚ ਕੰਮ ਚਲਾਵਾਂਗੇ।
ਹੂੰ। ਜੀ। ਹੂੰ।
ਅਤੇ ਉਹ ਕਹਿੰਦੇ ਵੀ ਅਸੀਂ ਟਾਈਲਾਂ ਅਸੀਂ ਆਪਣੀਆਂ ਆਪਦੀਆਂ ਲਿਆਵਾਂਗੇ। ਇਹਨਾਂ ਦੀ ਆਪ ਦੀ ਫੈਕਟਰੀ ਹੈ ਜੀ, ਇੱਥੇ ਤੰਗਰਾਲੀ ਲਾਈ ਹੈ ਜੀ ਸਾਂਝੀ।
ਹੂੰ। ਹੂੰ।
ਅਤੇ ਉਹ ਕਹਿੰਦੇ ਵੀ ਅਸੀਂ ਮੰਨ ਕੇ ਚੱਲੋ ਜੀ ਅਸੀਂ ਆਪ ਦੀਆਂ ਇੱਟਾਂ ਆਪ ਲਿਆਵਾਂਗੇ ਅਤੇ ਆਪ ਹੀ ਕੰਮ ਚਲਾਵਾਂਗੇ, ਵੀ ਸਰਪੰਚ ਕੌਣ ਹੁੰਦਾ ਹੈਗਾ।
ਹੂੰ। ਹੂੰ। ਹੂੰ।
ਅਤੇ ਲੌਸਮੈਂਟ ਕਰਾ ਕੇ ਲੋਕਾਂ ਨੂੰ, ਨਰੇਗਾ ਵਾਲਿਆਂ ਨੂੰ ਗੁੰਮਰਾਹ ਕਰ ਰਹੇ ਹੈ।
ਹੂੰ।
ਉਹ ਕਹਿੰਦੇ ਵੀ ਸਾਡੇ ਘਰੇ ਆਓ ਤੁਸੀਂ ਇੱਕ ਨੰਬਰ ਤੋਂ ਲੈ ਕੇ ਡੇਢ ਸੌ ਨੰਬਰ ਤੱਕ, ਵੀ ਅਸੀਂ ਆਪ ਦੇ ਆਪ ਹੀ ਮੇਟ ਲਾਵਾਂਗੇ, ਆਪ ਹੀ ਨਰੇਗਾ ਦਾ ਕੰਮ ਸਾਂਭਾਂਗੇ, ਸਰਪੰਚ ਕੌਣ ਹੁੰਦਾ ਹੈਗਾ।
ਹੂੰ। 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 ਹੂੰ।
ਵੀ ਜਦੋਂ ਮੈਨੂੰ ਲੋਕਾਂ ਨੇ ਸਰਪੰਚ ਚੁਣ ਲਿਆ, ਇਹ ਲੋਕ ਦੋ ਅਨਸਰ ਹੈ ਪਿੰਡ ਦੇ ਵਿੱਚ ਖਰਾਬ ਕਰੀ ਜਾਂਦੇ ਆ ਜੀ।
ਹੂੰ। ਹੂੰ। ਹੂੰ।
ਇਹ ਕਹਿੰਦੇ ਵੀ ਅਸੀਂ ਐਮ ਐਲ ਏ ਦੇ ਬੰਦੇ ਹਾਂ, ਅਸੀਂ ਆਪ ਕੰਮ ਚਲਾਵਾਂਗੇ ਸਾਰਾ।
ਇਸ ਗੱਲ ਦਾ ਸਰਪੰਚ ਸਾਹਿਬ ਤੁਸੀਂ ਐਮ ਐਲ ਏ ਤੱਕ ਪਹੁੰਚ ਕਰੀ? ਐਮ ਐਲ ਏ ਨੂੰ ਪਤਾ ਕਿ ਸਾਡੇ ਅਧੀਨ ਹੋ ਰਿਹਾ ਜਾਂ ਸਾਡੇ ਹੀ ਉਹ ਬੰਦੇ ਨੇ? ਤੁਸੀਂ ਐਮ ਐਲ ਏ ਤੱਕ ਪਹੁੰਚ ਕਰੀ ਕਿ ਭਾਈ ਸੁ- ਤੁ- ਤੁਹਾਡੇ ਨਾਮ ਤੇ ਦੋ ਅਨਸਰ ਜਿਹੜੇ ਨੇ ਉਹ ਪਿੰਡ ਦੇ ਵਿੱਚ ਐਸਾ ਕੁਝ ਕਰ ਰਹੇ ਨੇ?
ਨਹੀਂ, ਅਸੀਂ ਇਸ ਇਸ ਵਿਸ਼ੇ 'ਤੇ ਕੋਈ ਗੱਲ ਨਹੀਂ ਕਰੀ।
ਹੂੰ।
ਊਂ ਲੋਕ ਦੱਸਦੇ ਆ ਵੀ ਸ਼ਾਇਦ ਉਹਨਾਂ ਨੇ ਕਿਹਾ ਹੈਗਾ ਉਹਨਾਂ ਨੂੰ, ਇਸ ਲਈ ਇਹ ਜਿਹੜੇ
ਹੂੰ। ਉਹ ਮਿਲਵਰਤਨ ਹੈ ਇਹਨਾਂ ਦੇ? ਤੁਸੀਂ ਦੇ ਵੀ ਐਮ ਐਲ ਏ ਦੇ ਨਾਲ ਜਾਂ ਐਮ ਐਲ ਏ ਦੇ ਬੰਦਿਆਂ ਦੇ ਨਾਲ ਮਿਲਵਰਤਨ ਇਹਨਾਂ ਬੰਦਿਆਂ ਜਿਨ੍ਹਾਂ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦਾ ਹੈ?
ਹਾਂਜੀ, ਇਹ ਇਹਨਾਂ ਨਾਲ ਨਾ ਜੀ ਮੰਨ ਕੇ ਚੱਲੋ ਗੂੜਾ ਸੰਬੰਧ ਆ। ਇਹ ਹਰ ਰੋਜ਼ ਇਹਦੀ ਕੋਠੀ 'ਚ ਹੀ ਰਹਿੰਦੇ ਆ ਜੀ, ਬੱਲ ਸਾਹਿਬ ਦੀ 'ਚ ਅਤੇ ਬਲਜਿੰਦਰ ਕੌਰ ਦੀ 'ਚ।
ਹੂੰ। ਹੂੰ।
ਇਹਨਾਂ ਦਾ ਕੰਮ ਸਾਰਾ ਇਕੱਠਾ ਹੀ ਹੈ ਜੀ। ਯੂਨੀਅਨ 'ਚ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਗੁਰਲਾਬ ਸਿੰਘ।
ਹੂੰ।
ਇਹ ਮਿਲਵਰਤਨ ਕਰਕੇ ਹੀ ਮੰਨ ਕੇ ਚੱਲੋ ਜੀ ਇਹ ਸਾਰਾ ਕੰਮ ਗੇਮ ਹੈ ਜੀ, ਘਪਲੇਬਾਜ਼ੀ ਕਰੀ ਜਾਂਦੇ ਆ, ਪੈਸਾ ਇਕੱਠੇ ਕਰਨ ਦੇ ਢੰਗ ਹੈ ਜੀ।
ਹੂੰ।
ਹੁਣ
ਅੱਛਾ, ਫਿਰ ਫਿਰ ਤਾਂ ਇੱਕ ਗੱਲ ਵੀ ਹੈ, ਜਿਵੇਂ ਪਹਿਲਾਂ ਗੱਲ ਕਰੀ ਸੀ ਕਿ ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਚੁਣਦੇ ਆ, ਪਰ ਜੇ ਕੰਮ ਹੀ ਸਰਪੰਚ ਦੀ ਮਨਜ਼ੂਰੀ ਤੋਂ ਹੋਣ ਲੱਗ ਜਾਣ ਫਿਰ ਸਰਪੰਚ ਦਾ ਫਾਇਦਾ ਕੀ? ਫਿਰ ਤੁਹਾਨੂੰ ਹੀ ਲੱਗਦਾ ਵੀ ਯਾਰ ਮੇਰਾ ਕੀ ਫਾਇਦਾ ਜੇ ਸਰਪੰਚ ਬਣੇ ਦਾ, ਜੇ ਕੰਮ ਹੀ ਮੇਰੀ ਮਨਜ਼ੂਰੀ ਤੋਂ ਬਿਨਾਂ ਹੋਣ ਲੱਗ ਗਏ।
ਉਹੀ ਗੱਲ ਤਾਂ ਮੈਂ ਤੁਹਾਡੀ ਮੀਡੀਆ ਅੱਗੇ ਇਹੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਜੀ, ਫਿਰ ਮੇਰਾ ਫਾਇਦਾ ਕੀ ਹੋਇਆ ਜੀ ਸਰਪੰਚ ਬਣਨ ਦਾ, ਵੀ ਜਦੋਂ ਇਹਨਾਂ ਦੇ ਥਰੂ ਹੀ ਕੰਮ ਚੱਲੂਗਾ।
ਹਾਂ।
ਮੈਂ ਉਹਨਾਂ ਦੇ ਜਦੋਂ ਉਹਨਾਂ ਨੇ ਇੱਕ ਗਲੀ ਆਪਦੇ ਘਰ ਨੂੰ ਜਾਂਦੀ ਸੀ ਜਿਹਦੀ ਕੋਈ ਮਨਜ਼ੂਰੀ ਨਹੀਂ ਦਿੱਤੀ ਹੈ ਜੀ, ਨਾ ਕੋਈ ਅਸੀਂ ਮਤਾ ਪਾਇਆ ਗਾ ਵੀ ਬਣਾਉਣੀ ਆ, ਨਾ ਹੀ ਉਹ ਮਨਜ਼ੂਰ ਹੋਈ ਹੈ।
ਹੂੰ। ਹੂੰ। ਹੂੰ।
ਉਹ ਇੱਟਾਂ ਪੱਟ ਕੇ ਇਹਨਾਂ ਨੇ ਆਪਦੇ ਘਰੇ ਸਿੱਟੀ ਜਾਂਦੇ ਆ ਜੀ।
ਹੂੰ।
ਅਤੇ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਵੀ ਐਂ ਕਰਕੇ ਭਾਈ ਤੁਸੀਂ ਵੀ ਮੈਂ ਸਰਪੰਚ ਹੈਗਾ, ਮੈਂ ਹਿਸਾਬ ਕਿਤਾਬ ਦੇਣਾ ਗਾ, ਵੀ ਇਹਨੂੰ ਪਾਸ ਕੌਣ ਕਰੂਗਾ, ਮੇਰੇ ਸਾਈਨ ਹੋਣਗੇ ਤਾਂ ਪਾਸ ਫੇਰ ਹੋਊਗੀ, ਵੀ ਇਹ ਇੱਟਾਂ ਤੁਸੀਂ ਕਿੱਧਰ ਲਈ ਜਾਂਦੇ ਹੋ।
ਹੂੰ। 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 ਹੂੰ।
ਉਹ ਸਾਡੇ ਗਲ ਪੈ ਗਏ ਜੀ, ਧਮਕੀਆਂ ਦੇਣ ਲੱਗ ਗਏ ਮੈਨੂੰ, ਕਹਿੰਦੇ ਤੂੰ ਕੌਣ ਹੁੰਦਾ, ਤੂੰ ਆਪਦੇ ਘਰੇ ਜਾ, ਜੇ ਵੱਧ ਘੱਟ ਗੱਲ ਕਰੀ ਤਾਂ ਤੂੰ ਹਿਸਾਬ ਲਾ ਲਈ।
ਹੂੰ। ਹੂੰ। ਹੂੰ।
ਉਹ ਧਮਕੀਆਂ ਦੇ ਰਹੇ ਆ ਜੀ ਅੱਗੋਂ।
ਤੁਹਾਨੂੰ ਧਮਕੀਆਂ ਦੇਤੀਆਂ, ਮਤਲਬ ਵੀ ਮ, ਅ, ਅਸੀਂ ਤਾਂ ਇਦਾਂ ਹੀ ਕਰਵਾਵਾਂਗੇ ਕੰਮ।
ਹਾਂਜੀ, ਇੱਦਾਂ ਹੀ ਕਰਾਵਾਂਗੇ, ਕਹਿੰਦੇ ਤੁਹਾਡਾ ਜੀ ਪਾਵਰ ਹੈਗੀ ਆ, ਤੁਸੀਂ ਪਾਵਰ ਵਰਤ ਲਓ ਆਪਦੀ, ਅਸੀਂ ਤਾਂ ਐਂ ਕਰਾਂਗੇ ਜੀ।
ਹੂੰ। ਹੂੰ।
ਪਰ ਜੇਕਰ ਫਿਰ ਇਸ ਤਰ੍ਹਾਂ ਹੀ ਪ- ਸਰਪੰਚ ਦੀ ਮਨਜ਼ੂਰੀ ਤੋਂ ਬਿਨਾਂ ਕੰਮ ਹੋਣਗੇ ਤਾਂ ਫਿਰ ਤਾਂ ਕ- ਕਿਉਂਕਿ ਹਜੇ ਤਾਂ ਸਰਪੰਚ ਦੀ ਸ਼ੁਰੂਆਤ ਹੀ ਹੋਈ ਹੈ ਨਾ, ਹਲੇ ਤਾਂ ਅ, ਸਾਰਾ ਸਮਾਂ ਪਿਆ, ਤਾਂ ਫਿਰ ਜੇ ਸਰਪੰਚ ਦੀ ਮਨਜ਼ੂਰੀ ਤੋਂ ਬਿਨਾਂ ਹੀ ਕੰਮ ਹੋਣਗੇ ਤਾਂ ਫਿਰ ਕਿਵੇਂ ਚੱਲੂਗਾ ਪਿੰਡ ਦਾ?
ਹਾਂਜੀ ਹਾਂਜੀ। ਨਹੀਂ, ਚੱਲ ਹੀ ਨਹੀਂ ਸਕਦਾ ਜੀ। ਮੈਂ ਡੀ ਸੀ ਸਾਹਿਬ ਇਕੱਲੇ ਬੇਨਤੀ ਕਰੀ ਸੀ ਜਾ ਕੇ, ਅਸੀਂ ਚਿੱਠੀ ਦਿੱਤੀ ਸੀਗੀ ਇਹਨਾਂ ਦੋਨਾਂ ਮ- ਬੰਦਿਆਂ ਦੇ ਖਿਲਾਫ, ਉਹਨਾਂ ਨੇ ਕਾਰਵਾਈ ਸ਼ੁਰੂ ਕਰਤੀ ਜੀ।
ਹੂੰ ਹੂੰ ਹੂੰ
ਉਹਨਾਂ ਕੋਲੋਂ ਏ ਡੀ ਸੀ ਨੂੰ ਚਿੱਠੀ ਓਪਨ ਕਰਤੀ ਜੀ।
ਹੂੰ
ਏ ਡੀ ਸੀ ਸਾਹਿਬ ਨੇ, ਪੂਨਮ ਮੈਡਮ ਨੇ ਗਾਹਾਂ D D O B D D D P O ਨੂੰ ਚਿੱਠੀ ਭੇਜਤੀ ਜੀ।
ਹੂੰ ਹਾਂ
ਡੀ ਡੀ ਪੀ ਓ ਨੇ ਹੁਣ ਬੀ ਡੀ ਓ ਦੀ ਡਿਊਟੀ ਲਾਤੀ।
ਹਾਂ
ਬੀ ਡੀ ਓ ਅੱਜ ਮੌਕਾ ਦੇਖ ਗਿਆ।
ਹਾਂ
ਅਸੀਂ ਬੀ ਡੀ ਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਬਣਦੀ ਕਾਰਵਾਈ ਕਰੇ ਅਤੇ ਜਿਹੜਾ ਕੁਛ ਇਹਨਾਂ ਨੇ ਗਲਤ ਕਰਿਆ ਜੀ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹੂੰ ਜਦੋਂ ਇਹ ਖਬਰ ਨਸ਼ਰ ਹੋਈ, ਚਾਹੇ ਉਹ ਅ, ਅ, ਅਖਬਾਰਾਂ ਦੇ ਵਿੱਚ ਆਈ, ਚਾਹੇ ਉਹ ਸੋਸ਼ਲ ਮੀਡੀਆ ਤੇ ਆਈ, ਤਾਂ ਉਸ ਤੋਂ ਬਾਅਦ ਜਿਹੜਾ ਉਹ ਕੰਮ ਆ ਬਾਈ ਜੀ, ਉਹ ਬੰਦ ਹੋਇਆ ਜਾਂ ਜਿਉਂਦਾ ਤਿਉਂ ਚੱਲ ਰਿਹਾ?
ਉਵੇਂ ਹੀ ਚੱਲੀ ਜਾਂਦਾ ਜੀ। ਉਹ ਕਹਿੰਦੇ ਵੀ ਸਾਡੀ ਪਾਵਰ ਹੈਗੀ, ਸਾਡੇ ਐਮ ਐਲ ਏ ਸਾਡੇ ਨਾਲ ਹੈ ਅਤੇ ਅਸੀਂ ਤਾਂ ਐਂ ਕਰਾਂਗੇ ਜੀ।
ਹੂੰ ਹੂੰ
ਹਜੇ ਵੀ ਕੰਮ ਚੱਲੀ ਜਾਂਦਾ ਜੀ, ਉਹ ਤਿੰਨ ਦਿਨ ਹੋ ਗਏ।
ਉਹ ਫਿਰ ਆਮ ਆਦਮੀ ਪਾਰਟੀ ਦੇ ਝਾੜੂ ਦੇ ਬੰਦੇ ਨੇ ਉਹ?
ਝਾੜੂ ਦੇ ਬੰਦੇ ਆ ਜੀ ਦੋਨੇ, ਇਹ ਮੇਰੇ ਤੋਂ ਹਾਰੇ ਹੋਏ ਬੰਦੇ ਆ ਜੀ।
ਹਾਂ ਹੂੰ
ਅਸੀਂ ਇੱਕ ਸੌ ਪੈਂਹਠ ਵੋਟਾਂ 'ਤੇ ਇੱਕ ਸੌ ਚੁਹੱਤਰ ਵੋਟਾਂ 'ਤੇ ਇਹਨਾਂ ਤੋਂ ਜਿੱਤੇ ਹੋਏ ਆ ਜੀ।
ਹੂੰ ਤਾਂ ਕੀ ਲੱਗਦਾ ਫਿਰ ਹਾਰ ਦੀ ਕਿੜ ਕੱਢ ਰਹੇ ਆ ਵੀ ਹਾਰ ਕਿਉਂ ਗਏ?
ਉਹ ਹਾਰ ਨਹੀਂ ਮੰਨ ਰਹੇ ਜੀ। ਪਤਾ ਨਹੀਂ ਜੀ ਕੀ ਕਰਦੇ ਆ ਜੀ, ਹੁਣ ਉਹਨਾਂ ਨੂੰ ਪਤਾ ਜੀ।
ਹਾਂ
ਉਹ ਦੋ ਬੰਦੇ ਹੀ ਪਿੰਡ 'ਚ ਖਰਾਬ ਕਰੀ ਜਾਂਦੇ ਹੈਗੇ।
ਹੂੰ
ਅਤੇ ਮੇਰੀ ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਭਗਵੰਤ ਮਾਨ ਤੱਕ ਮੇਰੀ ਗੱਲ ਉੱਪੜਨੀ ਚਾਹੀਦੀ ਹੈ ਜੀ, ਵੀ ਮੈਨੂੰ ਆਪਦਾ ਬਣਦਾ ਹੱਕ ਵੀ ਕੰਮ ਜਿਹੜਾ ਸਾਡੇ ਥਰੂ ਚੱਲੇ ਜੀ।
ਹੂੰ ਹੂੰ
ਅਸੀਂ ਜੇ ਕੋਈ ਗਲਤ ਕਰਾਂਗੇ ਤਾਂ ਸਾਨੂੰ ਭੁਗਤੋ, ਅਸੀਂ ਭੁਗਤਾਂਗੇ ਜੀ।
ਹੂੰ
ਉਹ ਮਾੜਾ ਮਟੀਰੀਅਲ ਮਟੀਰੀਅਲ ਲਾਈ ਜਾਂਦੇ ਆ ਜੀ, ਬਜਰੀ ਨਹੀਂ ਕੁੱਟ ਰਹੇ, ਵਿੱਚ ਰੇਤਾ ਸਾਰਾ ਮੈਸਰਖਾਨੇ ਦਾ ਆਈ ਜਾਂਦਾ ਜੀ।
ਹੂੰ ਹੂੰ ਹੂੰ
ਉਹ ਉਹ ਕਹਿੰਦੇ ਵੀ ਅਸੀਂ ਆਪੇ ਪਾਸ ਕਰਾਵਾਂਗੇ। ਦੋ ਗਲੀਆਂ ਉਹਨਾਂ ਨੇ ਸਾਡੀ ਮਨਜ਼ੂਰੀ ਤੋਂ ਬਿਨਾਂ ਹੀ ਚਿਣਤੀਆਂ ਆਪ ਹੀ। ਉਹ ਕਹਿੰਦਾ ਉਹ ਕਹਿੰਦੇ ਵੀ ਸਾਡਾ ਵਾਹਣ ਅਸੀਂ ਚਿਣਾਂਗੇ ਜੀ।
ਅੱਛਾ, ਗਲੀਆਂ ਪੱਟ ਵੀ ਦਿੱਤੀਆਂ ਤੇ ਗਲੀਆਂ ਚਿਣੀਆਂ ਵੀ ਗਈਆਂ?
ਉਹ ਕਹਿੰਦੇ ਵੀ ਹਾਂਜੀ, ਚਿਣੀ ਵੀ ਜਾਂਦੇ ਆ। ਜਿਹੜੀ ਇੱਕ ਗਲੀ ਪਾਸ ਹੋਈ ਹੈ, ਉਹ ਮੇਰੀ ਮਨਜ਼ੂਰੀ ਤੋਂ ਬਿਨਾਂ ਹੀ ਚਿਣੀ ਜਾਂਦੀ ਹੈ ਜੀ।
ਹੂੰ
ਹਜੇ ਵੀ ਚਿਣੀ ਜਾਂਦੀ, ਅੱਜ ਵੀ ਚਿਣੀ ਜਾਂਦੀ ਹੈ ਜੀ, ਤਿੰਨ ਦਿਨ ਹੋ ਗਏ।
ਤੁ ਤੁਹਾਡੀ ਮਨਜ਼ੂਰੀ ਤੋਂ?
ਹਾਂਜੀ, ਸਾਡੀ ਮਨਜ਼ੂਰੀ ਤੋਂ ਬਿਨਾਂ ਵੀ ਇੱਕ ਜਿਹੜੀ ਗਲੀ ਪਾਸ ਹੋਈ ਹੈ, ਉਹ ਵੀ ਚਿਣੀ ਜਾਂਦੇ ਆ। ਉਹ ਕਹਿੰਦੇ ਵੀ ਟਾਈਲਾਂ ਸਾਡੀਆਂ ਹੀ ਲੱਗ ਲਾਉ ਲਾਉਣੀਆਂ ਚਾਹੀਦੀਆਂ ਅਤੇ ਅਸੀਂ ਲਾਵਾਂਗੇ।
ਹੂੰ
ਮੈਂ ਕਿਹਾ ਵੀ ਮੈਂ ਆਪਦੀਆਂ ਇੱਟਾਂ ਜਿੱਥੋਂ ਮਰਜ਼ੀ ਲਿਆਵਾਂ, ਮੈਂ ਆਪਦੀਆਂ ਇੱਟਾਂ ਆਪ ਲਿਆ ਕੇ ਵਧੀਆ ਮਟੀਰੀਅਲ ਲਾਵਾਂਗੇ, ਬਜਰੀ ਬੁਜਰੀ ਕੁੱਟ ਕੇ ਵਧੀਆ ਰੇਤਾ ਲਾਵਾਂਗੇ, ਵੀ ਜੇ ਆਉਣ ਵਾਲੇ ਸਮੇਂ 'ਚ ਉਹ ਟੁੱਟਣ ਨਾ।
ਹੂੰ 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 ਤਾਂ ਪਰ ਪ- ਕੰਮ ਫਿਰ ਵੀ ਜਿਉਂਦਾ ਤਿਉਂ ਚੱਲ ਰਿਹਾ, ਪਰ ਕਾਰਵਾਈ ਜਿਹੜੀ ਤੁਸੀਂ ਮੰਗ ਕੀਤੀ ਆ, ਉਹ ਕਾਰਵਾਈ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੁਝ ਹੋਇਆ?
ਹਾਂਜੀ। ਹਜੇ ਤੱਕ ਕੋਈ ਨਹੀਂ, ਕੁਛ ਨਹੀਂ ਹੋਇਆ ਜੀ।
ਹਾਂ
ਤਿੰਨ ਦਿਨ ਹੋ ਗਏ ਜੀ। ਬੀ ਡੀ ਓ ਸਾਹਿਬ ਨੂੰ ਦੋ ਦਿਨਾਂ ਦੀ ਬੇਨਤੀ ਕਰੀ ਸੀਗੀ ਵੀ ਦੋ ਦਿਨਾਂ ਦੇ ਵਿੱਚ ਵੀ ਡੀ ਡੀ ਪੀ ਓ ਕਹਿੰਦਾ ਸੀਗਾ ਮੈਨੂੰ ਮੇਰੀ ਚਿੱਠੀ ਦਾ ਜਵਾਬ ਆਉਣਾ ਚਾਹੀਦਾ।
ਹੂੰ
ਅੱਜ ਮੌਕਾ ਤਾਂ ਬੀ ਡੀ ਓ ਸਾਹਿਬ ਦੇਖ ਗਏ, ਪਰ ਕਾਰਵਾਈ ਹਜੇ ਸਾਡੇ ਹੱਥ 'ਚ ਨਹੀਂ ਆਈ ਜੀ।
ਹੂੰ
ਕੋਈ ਬਣਦੀ ਕਾਰਵਾਈ ਉਹਨਾਂ 'ਤੇ ਕਰਨੀ ਚਾਹੀਦੀ ਹੈ ਜੀ।
ਹੂੰ ਹੂੰ ਤਾਂ ਅ, ਲੱਗਦਾ ਫਿਰ ਕੋਈ ਨਾ ਕੋਈ ਹੱਥ ਜ਼ਰੂਰ ਹੋਊਗਾ ਜਿਹੜਾ ਇੰਨੀਆਂ ਖਬਰਾਂ ਨਸ਼ਰ ਹੋਣ ਤੋਂ ਬਾਅਦ ਵੀਡੀਓ ਸਾਹਿਬ ਵੀ ਆ ਗਏ, ਮੌਕਾ ਦੇ ਕੇ ਕੰਮ ਫਿਰ ਵੀ ਨਹੀਂ ਬੰਦ ਕਰਿਆ।
ਹਾਂਜੀ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਸੱਤਾਧਾਰੀ ਭਾਰੀ ਹੋ ਰਹੀ ਹੈ ਜੀ ਸਾਡੇ ਤੋਂ।
ਹਾਂ
ਫਿਰ ਕੰਮ ਹੁਣ ਸਾਡੇ ਤਾਂ ਹੁਣ ਬੇਨਤੀ ਹੈ ਜੀ ਵੀ ਸਾਨੂੰ ਮੰਨ ਕੇ ਚੱਲ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ ਸਾਨੂੰ ਬਣਦਾ ਹੱਕ ਪ੍ਰਦਾਨ ਕਰਿਆ ਜਾਵੇ ਅਤੇ ਸਾਨੂੰ ਸਰਪੰਚੀ ਹੈ ਜਿਹੜੀ ਅਸੀਂ ਆਪ ਕੰਮ ਕਰਾਉਣਾ ਚਾਹੁੰਦੇ ਹਾਂ ਜੀ।
ਹੂੰ ਹੂੰ ਹੂੰ
ਜੇ ਤਾਂ ਅਸੀਂ ਕੰਮ ਨਾ ਕਰਦੇ ਹੋਈਏ, ਅਸੀਂ ਆਪਦੀਆਂ ਇੱਟਾਂ 'ਚ ਭਾਵੇਂ ਕਰੋੜ ਰੁਪਈਆ ਲੱਗ ਜੇ, ਅਸੀਂ ਆਪਦੇ ਮਨਰੇਗਾ ਦਾ ਕੰਮ ਹੈ ਆਪ ਸਾਂਭਾਂਗੇ ਜੀ, ਆਪ ਅਸੀਂ ਪਾਸ ਕਰਾਵਾਂਗੇ, ਸਾਰਾ ਕੁਛ ਆਪ ਵਧੀਆ ਢੰਗ ਨਾਲ ਕਰਾਵਾਂਗੇ ਜੀ।
ਹੂੰ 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 ਪਿੰਡ ਦੇ ਸਾਬਕਾ ਸਰਪੰਚ ਵੀ ਸਾਡੇ ਨਾਲ ਨੇ। ਬਾਈ ਜੀ, ਤੁਸੀਂ ਵੀ ਸਰਪੰਚ ਰਹੇ ਹੋ, ਬੈਠੇ ਰਹੋ, ਸਰਪੰਚ ਰਹੇ ਹੋ, ਐਸਾ ਕੁਝ ਦੇਖਿਆ ਸਰਪੰਚੀ ਦੇ ਵਿੱਚ ਵੀ ਸਰਪੰਚ ਦੀ ਮਨਜ਼ੂਰੀ ਨਾ ਹੋਵੇ, ਸਰਪੰਚ ਦੀ ਮਨਜ਼ੂਰੀ ਤੋਂ ਬਿਨਾਂ ਹੀ ਸਭ ਕੁਝ ਚੱਲਦਾ ਹੋਵੇ?
ਜੀ ਪਹਿਲੀ ਵਾਰੀ ਦੇਖ ਰਹੇ ਹਾਂ ਜੀ।
ਹਾਂ
ਦੇਖੋ, ਪਹਿਲਾਂ ਵੀ ਸਰਕਾਰਾਂ ਰਹੀਆਂ, ਹੋਰ ਵੀ ਇਹੋ ਜਿਹਾ ਪਹਿਲੀ ਵਾਰ ਦੇਖ ਰਹੇ ਹਾਂ।
ਹਾਂ
ਹਟਾਉਣ ਦੇ ਬਾਵਜੂਦ ਕਿੱਥੇ ਤਾਂ ਉਹਨਾਂ ਨੇ ਕੰਮ ਹਟਾਉਣਾ ਸੀ ਉੱਥੋਂ, ਹਟਾਉਣ ਦੇ ਬਾਵਜੂਦ ਵਧਾ ਰਹੇ ਹੈ।
ਹੂੰ ਅੱਛਾ।
ਹੋਰ ਇੱਕ ਸਾਡੇ ਸੜਕ 'ਤੇ ਆਉਣੇ ਨੂੰ ਰਾਹ ਜਾਂਦਾ, ਉੱਥੇ ਹੋਰ ਟਾਈਲਾਂ ਸਿੱਟੀ ਜਾਂਦੇ ਆ।
ਹੂੰ
ਇੰਨੇ ਮੂਰਖ, ਅਸੀਂ ਘਰੇ ਜਾ ਕੇ ਵੀ ਬੇਨਤੀ ਕਰਿਆ ਵੀ ਤੁਸੀਂ ਪਿੰਡ ਦੇ ਬੰਦੇ ਹੋ, ਤੁਸੀਂ ਪਿੰਡ 'ਚ ਧੱਕਾ ਨਾ ਕਰੋ।
ਹੂੰ
ਅਸੀਂ ਉਹਨਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰੀ, ਉਹ ਕਹਿੰਦੇ ਅਸੀਂ ਬੱਲ ਸਾਡੇ ਨਾਲ ਹੈ, ਐਮ ਐਲ ਏ ਬਲਜਿੰਦਰ ਕੌਰ ਸਾਡੇ ਨਾਲ। ਇਹ ਧਮਕੀਆਂ ਦੇ ਰਹੇ ਸਾਨੂੰ।
ਇਹ ਗੱਲਾਂ।
ਹਾਂ, ਅਸੀਂ ਦੋ ਵਾਰੀ ਵਾਗੇ, ਦੋ ਵਾਰੀ ਗਏ ਹਾਂ ਅਸੀਂ, ਦੋ ਵਾਰੀ ਉਹਨਾਂ ਨੇ ਸਾਨੂੰ ਗਾਲ ਤੋਂ ਬਿਨਾਂ ਗਾਲੀ ਗਲੋਚੀ ਕਰਦੇ ਰਹੇ।
ਹੂੰ ਹੂੰ
ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਸਾਡੀ ਜਿਹੜੀ ਮੇਰੇ ਮੈਂ ਸਰਪੰਚ ਸੀ ਉਦੋਂ ਸੱਤ ਸਾਲ ਹੋ ਗਏ ਉਹ ਗਲੀ 'ਚ ਨਹੀਂ ਨੂੰ ਵੀ ਇਹਦੀ ਮਨਜ਼ੂਰੀ ਨਹੀਂ ਮਿਲੀ।
ਹੂੰ
ਬੀ ਡੀ ਓ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਸੈਕਟਰੀ ਆਇਆ ਉਹਦੇ ਨਾਲ ਗੱਲ ਹੋਈ ਹੈ ਵੀ ਤੁਸੀਂ ਨਾ ਪੱਟੋ।
ਹੂੰ ਹੂੰ
ਕਹਿੰਦੇ ਅਸੀਂ ਪੱਟਾਂਗੇ, ਸਾਡੇ ਨਾਲ ਬੱਲ ਹੈ।
ਹੂੰ
ਬਲਜਿੰਦਰ ਕੌਰ ਐਮ ਐਲ ਏ ਉਹਦੇ ਘਰਾਂ ਵਾਲਾ, ਉਹ ਉਹਨਾਂ ਦੇ ਇੱਥੇ ਤੰਗਰਾਲੀ ਫੈਕਟਰੀ ਹੈ, ਉਹ ਸਾਡੇ ਨਾਲ ਆ।
ਓਕੇ।
ਅਸੀਂ ਤਾਂ ਆਈਂ ਗਲੀਆਂ ਚਿਣਾਂਗੇ ਅਤੇ ਆਈਂ ਕੰਮ ਕਰਾਂਗੇ, ਅਸੀਂ ਸਰਪੰਚ ਨੂੰ ਕੁਛ ਨਹੀਂ ਸਮਝਦੇ।
ਤੁਸੀਂ ਮੰਗ ਕੀ ਕੀ ਮੰਗ ਰੱਖਦੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਅਸੀਂ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਭਗਵੰਤ ਸਾਹਿਬ ਤੋਂ ਰੱਖਦੇ ਹਾਂ ਜੀ ਵੀ ਜਿਹੜਾ ਹੈਗਾ ਪ੍ਰਸ਼ਾਸਨ ਕੰਮ ਕਰੇ, ਬੀ ਡੀ ਓ ਦਫ਼ਤਰ ਮੁਤਾਬਕ ਕੰਮ ਚੱਲਣ, ਸਰਪੰਚ ਜਿਵੇਂ ਕੰਮ ਕਰਵਾਉਂਦਾ ਉਵੇਂ ਕੰਮ ਚੱਲਣ, ਅਤੇ ਇਹ ਜਿਹੜੇ ਹੈਗੇ ਆ ਇਹੋ ਜਿਹੇ ਅਨਸਰ ਆ ਉਹਨਾਂ 'ਤੇ ਕਾਰਵਾਈ ਹੋਵੇ। ਅਤੇ ਸਾਡੀ ਜਿਹੜੀ ਦਿੱਤੀ ਹੋਈ ਹੈ ਡੀ ਸੀ ਮੈਡਮ ਨੂੰ ਐਪਲੀਕੇਸ਼ਨ, ਉਹ ਇੱਥੇ ਬੀ ਡੀ ਓ ਦਫ਼ਤਰ ਆਈ ਹੋਈ ਹੈ। ਬੀ ਡੀ ਓ ਦਫ਼ਤਰ ਬੀ ਡੀ ਓ ਸਾਹਿਬ ਮੌਕਾ ਦੇਖ ਗਏ, ਮੌਕਾ ਦੇਖਣ ਦੇ ਬਾਵਜੂਦ ਅਸੀਂ ਦੋ ਚੱਕਰ ਮਾਰ ਚੁੱਕੇ ਹਾਂ ਬੀ ਡੀ ਓ ਦਫ਼ਤਰ। ਉਹ ਅਜੇ ਉਹਨਾਂ 'ਤੇ ਪ੍ਰੈਸ਼ਰ ਹੈ, ਉਹ ਕਹੀ ਜਾਂਦੇ ਆ ਵੀ ਸਾਡੇ 'ਤੇ ਪ੍ਰੈਸ਼ਰ ਹੈ ਅਤੇ ਅਸੀਂ ਵੀ ਹਜੇ ਤੁਹਾਨੂੰ ਰੁਕ ਕੇ ਲਿਖ ਕੇ ਦੇਵਾਂਗੇ।
ਇਹ ਇਹ ਉਹਨਾਂ ਦੇ ਸ਼ਬਦ ਸੀ ਵੀ ਮੇਰੇ ਤੇ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਸ਼ਬਦ ਵੀਡੀਓ ਸਾਹਿਬ ਦੇ ਸੀ ਵੀ ਮੇਰੇ ਤੇ ਪ੍ਰੈਸ਼ਰ?
ਹਾਂਜੀ, ਬੀ ਡੀ ਓ ਸਾਹਿਬ ਦੇ।
ਵੀਡੀਓ ਸਾਹਿਬ ਨੇ ਕਿਹਾ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਆਖਰੀ ਸਵਾਲ ਆ, ਹੋ ਸਕਦਾ ਕਿ ਕੁਝ ਮੈਂਬਰ ਉਹਨਾਂ ਦੇ ਨਾਲ ਹੋਣ ਜਿਨ੍ਹਾਂ ਦੇ ਤੌਰ ਤੇ ਉਹ ਥਾਪੀਆਂ ਮਾਰੀ ਜਾਂਦੇ ਹੋਣ। ਮੈਂਬਰ ਕਿੰਨੇ ਮੈਂਬਰ ਤੁਹਾਡੇ ਨਾਲ ਨੇ, ਕਿੰਨੇ ਉਹਨਾਂ ਦੇ ਨਾਲ ਨੇ, ਜਿਹੜੀ ਧਿਰ ਕੰਮ ਕਰਵਾ ਰਹੀ? ਹਾਲਾਂਕਿ ਕੰਮ ਉਹ ਕਰਵਾ ਨਹੀਂ ਸਕਦੇ ਸਰਪੰਚ ਦੀ ਮਨਜ਼ੂਰੀ ਤੋਂ ਬਿਨਾਂ, ਪਰ ਫਿਰ ਵੀ ਕਿਉਂਕਿ ਅਕਸਰ ਪਿਛਲੇ ਵੇਲੇ ਵੀ ਹੁੰਦਾ ਹੈ ਕਿ ਸੱਤਾ ਧਿਰ ਭਾਈ ਕਦੇ ਨਾ ਕਦੇ ਵਾਧਾ ਜਿਹੜਾ ਕਰ ਜਾਂਦੀ ਹੁੰਦੀ ਹੈ, ਸੱਤਾ ਧਿਰ ਜਿਹੜਾ ਜ਼ੋਰ ਅਜ਼ਮਾਇਸ਼ ਕਰ ਜਾਂਦੀ ਹੁੰਦੀ ਹੈ, ਹੈ ਕਿ ਮੈਂਬਰ ਕਿਤੇ ਵੱਧ ਮੈਂਬਰ ਨਾ ਉਹਨਾਂ ਦੇ ਨਾਲ ਹੋਣ?
ਨਹੀਂ ਜੀ, ਸਾਡੇ ਨਾ ਜੀ ਨੌ ਮੈਂਬਰ ਬਣਨੇ ਸੀਗੇ, ਉਹਦੇ ਵਿੱਚੋਂ ਅੱਠ ਬਣੇ ਆ ਜੀ।
ਹੂੰ ਜੀ ਜੀ
ਇੱਕ ਸੀਟ ਹਜੇ ਖਾਲੀ ਹੈ, ਕਿਸੇ ਕਾਰਨ ਇੱਕ ਸੀਟ ਖਾਲੀ ਰਹਿ ਗਈ।
ਹੂੰ
ਵੀ ਕਾਗਜ਼ ਕੈਂਸਲ ਹੋ ਗਏ ਇੱਕ ਸੀਟ ਦੇ।
ਜੀ ਜੀ ਜੀ
ਅੱਠ ਮੈਂਬਰਾਂ ਦੇ ਵਿੱਚੋਂ ਛੇ ਮੈਂਬਰ ਮੇਰੇ ਨਾਲ ਹੈ ਜੀ।
ਜੀ
ਅਸੀਂ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਉਹ 'ਚ ਛੇ ਮੈਂਬਰਾਂ ਦਾ ਕੋਰਮ ਸਾਡਾ ਪੂਰਾ ਜੀ।
ਹੂੰ
ਗੱਲ ਕਰ ਵੀ ਜਿਹੜੇ ਦੋ ਮੈਂਬਰ ਹੈ, ਦੋ ਮੈਂਬਰਾਂ ਤੋਂ ਇੱਕ ਮੈਂਬਰ ਹੈ ਜਿਹੜਾ, ਉਹਨੂੰ ਦਬ ਦਬਸ਼ ਮਾਰ ਕੇ ਇਹ ਲੈ ਗਏ ਸੀਗੇ ਉੱਥੇ ਪੱਤਰਕਾਰਾਂ ਦੇ ਸਾਹਮਣੇ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਐਂ ਕਰਕੇ ਤੂੰ ਬਿਆਨ ਦੇ ਵੀ ਐਂ ਕਰਕੇ ਵੀ ਇਹ ਗਲੀ ਮਨਜ਼ੂਰ ਹੈ।
ਹੂੰ
ਉਹ ਕਹਿੰਦਾ ਵੀ ਮੈਂ ਨਹੀਂ ਕਹਿ ਸਕਦਾ, ਇਹ ਮੈਂ ਫਸਣਾ ਗਾ ਇਹ ਕਹਿ ਕੇ ਵੀ ਇਹ ਤਾਂ ਜਦੋਂ ਮਨਜ਼ੂਰ ਹੀ ਨਹੀਂ ਹੋਈ।
ਹੂੰ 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 ਹੂੰ
ਉਹ ਮੁੱਕਰ ਗਏ ਜੀ। ਉਹ ਛੇ ਸੱਤਵਾਂ ਬੰਦਾ ਵੀ ਸਾਡੇ ਨਾਲ ਰਲ ਗਿਆ, ਇੱਕ ਮੈਂਬਰ ਉਹਨਾਂ ਨਾਲ ਆਇਆ ਜੀ ਵੀ।
ਸੱਤ ਮੈਂਬਰ ਤੁਹਾਡੇ ਨਾਲ ਹੈ, ਇੱਕ ਹੀ ਉਹਨਾਂ ਨਾਲ, ਫਿਰ ਵੀ ਇਹ ਚੀਜ਼ ਚੱਲ ਰਹੀ ਹੈ।
ਹਾਂਜੀ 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 ਹਾਂਜੀ।
ਤਾਂ ਇਹ ਪਿੰਡ Jajjal ਦੇ ਸਰਪੰਚ ਸਾਹਿਬ ਤੇ ਸਾਬਕਾ ਸਰਪੰਚ ਸੀ, ਜਿਨ੍ਹਾਂ ਦੇ ਵੱਲੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਵੀ ਇਹਨਾਂ ਦੀਆਂ ਜਿਹੜੀਆਂ ਉਹ ਲੱਗੀਆਂ ਨੇ। ਪਰ ਇੱਥੇ ਇਹ ਵੀ ਵੱਡਾ ਸਵਾਲੀਆ ਚਿੰਨ੍ਹ ਆ ਕਿ ਚਾਹੇ ਸੱਤਾ ਧਿਰ ਸੱਤਾ ਧਿਰ ਪਾਰਟੀ ਹੈ ਜਿਹੜੀ, ਉਹਦੇ ਐਮਐਲਏ ਨੇ, ਐਮਐਲਏ ਬਲਜਿੰਦਰ ਕੌਰ, ਜਿਨ੍ਹਾਂ ਦੇ ਉੱਪਰ ਇਲਜ਼ਾਮਾਤ ਇਹਨਾਂ ਦੇ ਵੱਲੋਂ ਲਾਏ ਜਾ ਰਹੇ ਨੇ, ਪਰ ਸਰਪੰਚੀ ਜਿਹੜੀ ਨਿਰਪੱਖ ਤੌਰ ਤੇ ਹੋਈ ਆ, ਉਹ ਵੋਟਾਂ ਦੇ ਵਿੱਚ ਇਹਨਾਂ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਆ। ਵੋਟਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਵੀ ਜੇਕਰ ਸਰਪੰਚ ਆਪਣਾ ਕਾਰਜ, ਆਪਣਾ ਕੰਮ ਨਹੀਂ ਕਰ ਸਕੂਗਾ, ਉਸ ਨੂੰ ਰੋਕਿਆ ਜਾਊਗਾ, ਤਾਂ ਫਿਰ ਖੁਦ ਦੱਸੋ, ਜਿਹੜੇ ਖੁਸ਼ਹਾਲ ਪੰਜਾਬ ਦੀ ਗੱਲ ਆਮ ਆਦਮੀ ਪਾਰਟੀ ਕਰਦੀ ਆ, ਭਗਵੰਤ ਸਿੰਘ ਮਾਨ ਕਰਦੇ ਨੇ, ਉਹ ਖੁਸ਼ਹਾਲ ਪੰਜਾਬ, ਕਿਉਂਕਿ ਜੜ ਤਾਂ ਪਿੰਡ ਹੀ ਨੇ ਨਾ, ਜੇਕਰ ਜੜ੍ਹਾਂ ਦੇ ਵਿੱਚ ਹੀ ਐਸਾ ਕੁਝ ਹੋਊਗਾ ਤਾਂ ਫਿਰ ਖੁਸ਼ਹਾਲ ਪੰਜਾਬ ਕਿੱਥੋਂ ਖੜਾ ਹੋਊਗਾ, ਕਿੱਥੋਂ ਖੁਸ਼ਹਾਲ ਪੰਜਾਬ ਜਿਹੜਾ ਉਹ ਕਿੱਥੋਂ ਬਣੂਗਾ? ਸਾਡੀ ਵੀ ਇਹੋ ਮੰਗ ਕਿ ਇਹ ਰਿਪੋਰਟ ਭਗਵੰਤ ਸਿੰਘ ਮਾਨ ਹੋਰਾਂ ਤੱਕ ਜਾਂ ਪੰਜਾਬ ਸਰਕਾਰ ਤੱਕ ਜੇਕਰ ਕੋਈ ਵੀ ਉਹਨਾਂ ਦਾ ਨੁਮਾਇੰਦਾ ਜਿਹੜਾ ਸੁਣਦਾ ਤਾਂ ਇਸ ਚੀਜ਼ ਦੇ ਉੱਪਰ ਗੌਰ ਜ਼ਰੂਰ ਫਰਮਾਈ ਜਾਵੇ, ਕਿਉਂਕਿ ਪੰਜਾਬ ਦੇ ਬਹੁਤੇ ਪਿੰਡ ਐਸੇ ਨੇ ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਸਰਪੰਚ ਨਹੀਂ ਬਣੇ, ਕੋਈ ਆਜ਼ਾਦ ਬਣੇ ਨਾ ਜਾਂ ਕੋਈ ਏ ਬੀ ਸੀ ਹੋਰ ਪਾਰਟੀ ਦੇ ਕਿਸੇ ਦੇ ਬਣੇ ਨੇ। ਤਾਂ ਫਿਰ ਕੀ ਮੰਨਿਆ ਜਾਵੇ ਕਿ ਉਹਨਾਂ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਨਹੀਂ ਬਣੇ, ਕਿ ਐਸਾ ਕੁਝ ਉਹਨਾਂ ਪਿੰਡਾਂ ਦੇ ਵਿੱਚ ਚੱਲੇਗਾ? ਤੇ ਜੇਕਰ ਇਹ ਧਿਆਨ ਦੇ ਵਿੱਚ ਨਹੀਂ ਤਾਂ ਜ਼ਰੂਰ ਇਸ ਪਿੰਡ ਦੇ ਵੱਲ ਧਿਆਨ ਜਿਹੜਾ ਜ਼ਰੂਰ ਦਿੱਤਾ ਜਾਵੇ।
ਬਾਈ ਜੀ, ਇਹ Jajjal ਪਿੰਡ ਵਾਲਾ ਕੀ ਮਸਲਾ ਜੀ, ਜਿਹੜੇ ਅ, ਸਰਪੰਚ ਸਾਹਿਬ ਕਹਿ ਰਹੇ ਮੇਰੀ ਮਨਜ਼ੂਰੀ ਤੋਂ ਬਿਨਾਂ ਹੀ ਕੰਮ ਚਲਾਈ ਜਾਂਦੇ ਆ, ਕੀ ਮਸਲਾ ਜੀ ਇਹ?
ਉੱਥੇ ਚੱਲੇ ਆ ਜੀ, ਡੀਡੀਪੀ ਸਾਹਿਬ ਆਏ ਸੀ, ਤੁਰਦੇ ਹੀ ਆ ਬਸ।
ਨਹੀਂ ਤੁ- ਤੁਸੀਂ ਤੁਸੀਂ ਉਹ ਦੇਖ ਲਿਆ ਸੀ ਜੀ, ਉਹ ਮਸਲਾ ਸਾਰਾ ਤੁਸੀਂ ਦੇਖ ਤਾਂ ਗਏ ਸੀ ਅੱਜ ਆ ਕੇ?
ਚੱਲ ਚੱਲੇ ਆ ਜੀ, ਤੁਰਦੇ ਆ ਅਸੀਂ।
ਨਹੀਂ, ਸਵੇਰੇ ਅੱਜ ਤੁਸੀਂ ਆ ਕੇ ਤਾਂ ਇੱਕ ਵਾਰੀ ਦੇਖ ਕੇ ਗਏ ਹੋ ਜੀ ਇੱਥੇ?
ਹਾਂ ਹਾਂ ਹਾਂ, ਉਹ ਵੇਖ ਕੇ ਗਿਆ ਮੈਂ।
ਤੇ ਕੀ, ਅੱਛਾ ਹਾਂਜੀ, ਕੀ ਹੈ ਜੀ, ਕੀ ਮਸਲਾ ਕੀ ਹੈ ਜੀ ਇਹ?
ਉਹ ਮੈਂ ਉਹਨਾਂ ਨਾਲ ਗੱਲ ਕੀਤੀ ਸੀ,
ਹਾਂਜੀ।
ਉਹ ਕਹਿੰਦੇ ਵੀ ਅਸੀਂ ਤਾਂ ਆਪਦੇ ਲੈਵਲ ਤੇ ਆਪ ਹੀ ਬਣਾ ਰਹੇ ਹਾਂ।
ਅੱਛਾ ਜੀ, ਪਰ ਆਪਦੇ ਲੈਵਲ ਤੇ ਸਰਕਾਰੀ ਗਲੀ ਕੋਈ ਕਿਵੇਂ ਬਣਾ ਸਕਦਾ ਜੀ?
ਨ- ਨਹੀਂ, ਮੈਂ ਕਿਹਾ ਤੁਸੀਂ ਪੱਟਣ ਦੀ ਮਨਜ਼ੂਰੀ ਨਹੀਂ ਲੈਣੀ ਸੀ।
ਹਾਂਜੀ।
ਹਾਂ, ਉਹ ਐਕਸ਼ਨ ਲੈਣਾ ਹੁਣ ਡੀਡੀਪੀ ਸਾਹਿਬ ਆਏ ਹੋਏ ਆ।
ਫੇਰ?
ਹੁਣ ਅਸੀਂ ਉੱਥੇ
ਅੱਛਾ, ਹੁਣ ਤੁਸੀਂ, ਹਾਂਜੀ, ਤੇ ਫਿਰ ਉਹ ਫਿਰ ਉਹ ਕੀ ਕਹਿੰਦੇ ਜੀ, ਫਿਰ ਉਹ ਕੀ ਜਵਾਬ ਆਇਆ ਜੀ ਉਹਨਾਂ ਜੋ ਤੁਸੀਂ ਕਿਹਾ ਮਨਜ਼ੂਰੀ ਨਹੀਂ ਲੈਣੀ ਸੀ, ਫਿਰ ਉਹ ਕੀ ਜਵਾਬ ਆਇਆ ਜੀ ਉਹਨਾਂ ਦਾ?
ਉਹ ਬਜ਼ੁਰਗ ਜੇ ਸੀਗੇ, ਕੋਈ ਜਵਾਬ ਨਹੀਂ ਆਇਆ ਉਹਨਾਂ ਨੂੰ।
ਅੱਛਾ ਜੀ।
ਤੇ ਮੈਂ ਕਿਹਾ ਵੀ ਮੈਂ ਕਾਰਵਾਈ ਕਰੂੰਗਾ ਤੁਹਾਡੇ ਤੇ, ਤੁਸੀਂ ਪ- ਸਾਡੀਆਂ ਇੱਟਾਂ ਲੱਗੀਆਂ ਪੱ- ਪੱਟੀਆਂ ਕਿਉਂ?
ਅੱਛਾ। ਹਾਂ, ਹਾਂਜੀ ਹਾਂਜੀ।
ਤੇ ਹੁਣ ਡੀਡੀਪੀਓ ਸਾਹਿਬ ਕੋਲੇ ਗੱਲ ਗਈ ਸੀ, ਉਹ ਆ ਗਏ।
ਹਾਂਜੀ। ਮਤਲਬ ਦੋ ਮਤਲਬ ਤੁਹਾਡੇ ਵੱਲੋਂ ਹੁਣ ਤੁਸੀਂ ਤਾਂ ਕਾਰਵਾਈ ਕਰ ਰਹੇ ਹੋ ਕਿ ਦੋਸ਼ੀ ਤਾਂ ਹੈਗੀ ਆ ਨਾ ਉਹ?
ਤੇ ਹੁਣ ਅਸੀਂ ਚੱਲੇ। ਹਾਂ ਹਾਂ ਹਾਂ, ਅਸੀਂ ਚੱਲੇ ਹੋਏ ਆ ਕਾਰਵਾਈ ਕਰਨ।
ਹਾਂ, ਠੀਕ ਹੈ, ਠੀਕ ਹੈ ਜੀ, thank you sir, okay.
ਠੀਕ ਹੈ।